ਦੋਸਤੋ ਇਹ ਤੁਹਾਨੂੰ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਧੀਆਂ ਕਰਦੇ ਆ ਫਤਿਹਗੜ ਚੂੜੀਆਂ ਰੋਰਤ ਦਾ ਸਪ੍ਰਿੰਟ ਦੇ ਸਕੂਲ ਦੇ ਸਾਹਮਣੇ ਗਲੀਏ ਤਸਵੀਰਾਂ ਦਿਖਾ ਰਹੇ ਆ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਥੱਕ ਚੁੱਕੇ ਆ ਐਮਐਲਏ ਕੋਲ ਜਾਂ ਸਰਪੰਚ ਕੋਲ ਗੇੜੇ ਮਾਰ ਮਾਰ ਕੇ ਸਾਡੀ ਕੋਈ ਸਾਰ ਨਹੀਂ ਲੈਣਦੇ ਆ ਇੱਥੇ ਤੁਸੀਂ ਦੇਖ ਸਕਦੇ ਹੋ ਸਾਰਾ ਮਲਾਇਆ ਇਕੱਠਾ ਲੋਕ ਇੰਤਜ਼ਾਰ ਕਰਦੇ ਨੇ ਪਤਾ ਨਹੀਂ ਸਵੇਰ ਇਹਨਾਂ ਦੀ ਕਦੋਂ ਹੋਣੀ ਹੈ ਕੋਈ ਪਤਾ ਨਹੀਂ ਤੁਸੀਂ ਦੇਖੋ ਤਸਵੀਰਾਂ ਤਸਵੀਰਾਂ ਤੁਹਾਨੂੰ ਮੈਂ ਜਿਹੜੀਆਂ ਸਾਂਝੀਆਂ ਕਰਦਿਆਂ ਹਾਲਾਤ ਬੱਤਰ ਤੋਂ ਬੱਤਰ ਹੋ ਚੁੱਕੇ ਨੇ ਇਹਨਾਂ ਦਾ ਗਣਾ ਵੀ ਐਨਐਲਏ ਕੋਰ ਵੀ ਦੇ ਪ੍ਰਧਾਨ ਕੋ ਵੀ ਚੱਕਰ ਲਗਾ ਲ ਕੇ ਥੱਕ ਚੁੱਕੇ ਆ ਸਰਪੰਚਾਂ ਨੂੰ ਵੀ ਕਹਿ ਚੁੱਕੇ ਆ ਪਰ ਇਹਨਾਂ ਦੇ ਸਿਰ ਤੇ ਜੂਨ ਹੀ ਸਿਰਕਦੀ ਆਓ ਗੱਲਬਾਤ ਕਰਦੇ ਆ ਬੰਦਾ ਬੰਦਾ

ਇੱਥੇ ਗਲੀਆਂ ਦਾ ਸੀਵਰੇਜ ਦਾ ਬਹੁਤ ਬੁਰਾ ਹਾਲ ਹੈਗਾ ਔਰ ਇੱਥੇ ਮਤਲਬ ਇਹੀ ਸਰਪੰਚ ਕੋ ਵੀ ਜਾ ਕੇ ਦੇਖ ਲਿੱਤਾ ਉਹਨਾਂ ਕੋ ਲਿਖ ਕੇ ਲਿਖਤ ਵੀ ਦੇ ਦਿੱਤੀ ਹੋਈ ਹੈ ਪਰ ਆਂਦੇ ਕੋਈ ਨਹੀਂ ਹੈ ਕਹਿੰਦੇ ਹੋ ਜਾਣਾ ਕੰਮ ਹੈ ਕੁਮਰ ਵਿਜੇ ਪ੍ਰਤਾਪ ਨੂੰ ਵੀ ਲਿਖਤ ਦਿੱਤੀ ਹੋਈ ਉਹ ਵੀ ਲਾਰੇ ਲਾਈ ਜਾਂਦੇ ਪਏ ਮਤਲਬ ਉਹਨਾਂ ਦੇ ਵੱਲੋਂ ਕੋਈ ਕੰਮ ਨਹੀਂ ਹੁੰਦਾ ਬਿਆ ਦਾ ਜਿੱਥੇ ਦੇਖੋ ਉੱਥੇ ਪਾਣੀ ਭਰਿਆ ਹੋਇਆ ਸੀਵਰੇਜ ਦੇ ਪਾਣੀ ਸਾਰੇ ਨਿਕਲਦੇ ਪਏ ਬਦਬੂ ਬੜੀ ਆਂਦੀ ਪਈ ਹੈ ਸਮਝ ਲਓ ਇਹ ਹਾਲ ਹੈ ਕਿ ਉੱਥੇ ਰਹਿ ਨਹੀਂ ਜਾਂਦਾ ਪਿਆ ਇੰਨਾ ਬੁਰਾ ਹਾਲ ਹੈ ਇੱਥੇ ਔਰ ਅਹੀ ਜਾਣਨਾ ਹੈ ਕਿ ਇਹ ਚੀਜ਼ ਜਿਹੜੀ ਹੈ ਨਾ ਕੁਮਰ ਵਿਜੇ ਪ੍ਰਤਾਪ ਕੋ ਪਹੁੰਚੇ ਤੋਂ ਉਹਨਾਂ ਦੇ ਵੱਲੋਂ ਆ ਕਾਰਵਾਈ ਹੋਏ ਤੇ ਇਹ ਚੀਜ਼ਾਂ ਸਾਫ਼ ਹੋਣ ਕਿਉਂਕਿ ਇਹਨਾਂ ਦੋਨਾਂ ਨੇ ਜਿਹਾ ਕੀ ਕਹਿੰਦੇ ਸਰਪੰਚ ਵੱਲੋਂ ਦੋਨੋਂ ਦੋ ਸਰਪੰਚ ਇਥੇ ਦੇ ਹੈਗੇ ਆ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਉਹ ਕਹਿੰਦੇ ਸਾਡੇ ਹੱਥ ਖੜੇ ਹੈਗੇ ਨਹੀਂ ਕੁਝ ਕਰਨਾ ਕੁਮਰ ਵਿਜੇ ਪ੍ਰਤਾਪ ਕੋ ਜਾਓ ਉਹਨਾਂ ਕੋ ਵੀ ਜਾ ਕੇ ਦੇਖ ਲਿਤਾ ਉਹ ਵੀ ਮਤਲਬ ਕੋਈ ਕਾਰਵਾਈ ਕਹਿੰਦੇ ਅੱਜ ਹੋ ਜਾਏਗਾ ਕੱਲ ਹੋ ਜਾਏਗਾ ਹਫਤਾ ਲੱਗੇਗਾ ਉਹਦਾ ਵੀ ਕੋਈ ਮਤਲਬ ਸਾਡੇ ਕੋਈ ਕੰਮ ਇੱਥੇ ਹੁੰਦਾ ਹੀ ਨਹੀਂ ਪਿਆ ਨਾ ਹੋਇਆ ਤਾਂ ਹੀ ਤਰਨਾ ਦੇਣਾ ਕੁਮਾਰੀ ਵਿਜੈਪੁਰ ਦਾ ਦੇ ਆਫਿਸ ਦੇ ਬਾਹਰ ਜਾ ਕੇ ਬਹੁਤ ਜ਼ਿਆਦਾ ਮੁਸ਼ਕਿਲ ਹੈ ਮੈਂ ਕਹਿੰਦਾ ਬਦਬੂ ਇੱਕ ਤੇ ਬਦਬੂ ਬਹੁਤ ਜ਼ਿਆਦਾ ਆਂਦੀ ਵੀ ਜਿਹੜੇ ਪਾਣੀ ਵਗਦੇ ਪਏ ਉਹ ਪਲਾਟਾਂ 'ਚ ਪਈ ਜਾਂਦੇ ਪਏ ਹਰ ਜਗ੍ਹਾ ਔਰ ਆ ਕੇ ਦੇਖ ਲਿਓ ਆ ਸਾਰਾ ਦੇਖ ਲਿਓ ਇੱਥੇ ਹੀ ਦੇਖੋ ਪੂਰਾ ਛੱਪੜ ਲੱਗਾ ਹੋਇਆ ਕੋਈ ਕੰਮ ਨਹੀਂ ਹੋਇਆ ਸਿਰਫ ਗੈਨ ਦੀ ਗੱਲਾਂ ਹੈਗੀਆਂ ਬਾਕੀ ਕੰਮ ਨਹੀਂ ਹੁੰਦਾ ਮੈਂ ਕਹਿੰਦਾ ਗਲੀ 'ਚ ਇੱਥੇ ਮੁਸ਼ਕਿਲ ਸੀਵਰੇਜ ਵੀ ਜਿਹੜੇ ਆ ਪਏ ਹੋਏ ਹਨ ਉਹ ਸਾਰੇ ਹੀ ਸੀਵਰੇਜ ਗਲਤ ਪਏ ਹੋਏ ਇਸੇ ਕਰਕੇ ਹਮੇਸ਼ਾ ਹੀ ਦੇ ਹਾਲ ਇਹੋ ਹੀ ਰਹਿੰਦਾ ਹੈ ਇਕਬਾਲ ਸਿੰਘ ਜੀ ਦੇਵੀ ਨਗਰ ਮੋਨ ਐਵੇਂ ਨਹੀਂ ਸਪਿੰਦਰ ਸਕੂਲ ਦੇ ਸੰ ਸਾਡੀ ਮੰਗ ਹੈ ਵੀ ਸਾਡੀ ਗਲੀ ਦਾ ਮਸਲਾ ਹੱਲ ਕਰੋ ਆ 4 ਮਹੀਨੇ ਹੋ ਗਏ ਅੱਜ ਸਾਲ ਆਲਾ ਵੀ ਨਰਕ ਜਿਹਾ ਬੈਠੇ ਆ ਅਸੀਂ ਕੋਈ ਪਾਣੀ ਨਹੀਂ ਉਹ ਗੱਲ ਨਹੀਂ ਸੀਵਲ ਸਾਰੇ ਬੰਦ ਪਏ ਆ ਸਾਰੀ ਸਰਕਾਰ ਕਰ ਬੇਨਤੀ ਆ ਵੀ ਇਹਦਾ ਮਸਲਾ ਜਲਦੀ ਤੋਂ ਜਲਦੀ ਕਰਾਓ 2-4 ਦਿਨ ਦੇ ਵਿੱਚ ਹੀ ਕੀ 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 ਗਏ ਅਸੀਂ ਦਫਤਰ ਗਏ ਆ ਉਹ ਕਹਿੰਦੇ ਕੋਈ ਨਹੀਂ ਕਰਾ ਦਿੰਨੇ ਆ ਤੇ ਮੁੜ ਕੇ ਕੋਈ ਹੱਲ ਨਹੀਂ ਹੁੰਦੀ ਕਹੇ ਜਾਂਦੇ ਮੁੜ ਕੇ ਆਉਂਦਾ ਕੋਈ ਨਹੀਂ ਹੈਗਾ ਇਹ ਮਲੋ ਤਾਂ ਮਸਲਾ ਲੈਣਾ ਆ ਤੇ ਫੇਰ ਤਾਂ ਇਹ ਦੂਜਾ ਵੇਖਾਂਗੇ ਕੀ ਕਰਨਾ ਚਾਹੀਦਾ ਸਾਰੀ ਗਲੀ ਇਕੱਠੀ ਹੋ ਕੇ ਕਰਾਂਗੇ ਵੀ ਕੀ ਕਰਨਾ ਚਾਹੀਦਾ ਕੀ ਕਰਨਾ ਚਾਹੀਦਾ ਗਲੀ ਵਾਲਾ ਹਾਂਜੀ ਭਾਜੀ ਕਿਹੜਾ ਇਲਾਕਾ ਦੱਸੋ ਨਾਗੀ ਆ ਤੁਹਾਡਾ ਇਹ ਮੋਹ ਨੇਪੜੂ ਹਸਪੀਟਲ ਡਿਸਕੂ ਦੇ ਸਾਹਮਣੇ पड़ जाता मोहन मोहनू देवीनगर देवी नगर। हाँ ए, मैं ये मांगा कि छह महीने से मैं गली में, गली में सारे लोग की तंग हूँ अगर सरकार नहीं मानेगा तो अब ये सोच रहा हूं। सारे मिलके धरना लगाएंगे बायपास पे पूरी जाम करेंगे अगर इस तरह नहीं होगा तो फिर जाम करके देखेंगे क्या होता है सारे सरकार के पास जा जाएगा देख रहा हूँ रोज आज बनूगा कल बनूगा बनता नहीं गली नर्क में सारे जी रहा है छह महीने से सेल भी गए उसके बंदे कोल भी गए सभी को ऐसा बन जाएगा आज बनेगा टेंडर पास हो गई है टेंडर पास हो गया फिर कहता टेंडर पास हो है, आज काम होता शुरू हो जाता है महीना हो गया कोई शुरू नहीं होता है सरपंच तो पढ़ता हमारे सोनू सरपंच पढ़ता है हाँ ऐसे इधर हैप्पी सरपंच ये दोनों का गली पड़ जाता है दोनों पास दादा दोनों को पड़ता ऐसा है दोनों में कोई नहीं कहता वो भी कहता मेरे हाथ खड़े हैं मैं नहीं कुछ करता ये भी हैप्पी सरपंच तो इधर सोनू भी ये कहता मेरे हाथ खड़ा मैं भी नहीं कुछ कर सकता तो तो हैं। मांग रखे सरकार गली बनाए नहीं बनाएगा सब मिलके जाम करेंगे रोड जाम करेंगे हमारा सीवर साफ करा दे गली बना दे काम करेगा लेकिन काम कोई कराता ही नहीं है करिए